ਹਾਂਜੀ ਜੀ ਸਤ ਠੀਕ ਹੈ ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਇਸ ਦੀ ਦਿਸ਼ਾ ਨਿਰਦੇਸ਼ਾ ਦੇ ਬਟਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਦੋ ਟੈਰਰ ਆਰਗੇਨਾਈਜੇਸ਼ਨਸ ਐਸਫਜੀ 6 ਪਰ ਜਸਟਿਸ ਐਂਡ ਡਕੀ ਬਬਰ ਖਾਲਸਾ ਇੰਟਰਨੈਸ਼ਨਲ ਦੇ ਸੱਤ ਆਪਰੇਟਿਵਸ ਨੂੰ ਗ੍ਰਿਫਤਾਰ ਕਰ ਲਿਆ ਤਾਂ ਇਹਦੇ ਵਿੱਚ 23 ਨੂੰ 2025 ਨੂੰ ਜਿਹੜੀ ਦਰਮਿਆਣੀ ਰਾਤ ਹੈ 23 ਔਰ 24 9 ਦੀ ਜਿਹੜੀ ਦਰਮਿਆਨੀ ਰਾਤ ਹੈ ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ ਜਿਹੜਾ ਅਚਲ ਸਾਹਿਬ ਜਿਹੜਾ ਗੁਰਦੁਆਰਾ ਹੈ ਅਚਲੇਸ਼ਵਰ ਮੰਦਿਰ ਜਿੱਥੇ ਹੈਗਾ ਉੱਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਔਰ ਐਸਐਫਜੀ ਦੇ ਨਾਰੇ ਲਿਖੇ ਗਏ ਸੀਗੇ ਤਾਂ ਇਹ ਬੇਸਿਕਲੀ ਜਿਹੜੀ ਸਰਕਾਰੀ ਜਗ੍ਹਾ ਸੀਗੀ ਉੱਥੇ ਪੇਂਟ ਦੇ ਕੈਨਸ ਦੇ ਰਾਹੀਂ ਆ ਜਿਹੜੀ ਇਸ ਤਰ੍ਹਾਂ ਦੇ ਸ਼ਬਦ ਲਿਖੇ ਗਏ ਸੀ ਤਾਂ ਇਸ ਤੋਂ ਬਾਅਦ ਇਹਦੇ ਜਿਹੜੇ ਮੁਤਲਕਾ ਕੇਸਸ ਇੱਕ ਜੀਆਰਪੀ ਪੁਲਿਸ ਥਾਣੇ ਦੇ ਵਿੱਚ ਰਜਿਸਟਰ ਹੋਇਆ ਇੱਕ ਰੰਗਣੰਗਲ ਪੁਲਿਸ ਥਾਣੇ ਦੇ ਵਿੱਚ ਦਰਜ ਹੋਇਆ ਤਾਂ ਪੁਲਿਸ ਨੂੰ ਤਫਤੀਸ਼ ਕਰਨ ਲੱਗ ਪਈ ਐਂਡ ਵੈਨ ਇਨਵੈਸਟੀਗੇਸ਼ਨ ਵਾਸ ਅੰਡਰ ਵੇ ਤਾ ਅਗੇਨ ਇਹਦੇ ਵਿੱਚ 39 2025 ਨੂੰ ਮਤਲਬ ਕਰੀਬਨ ਇੱਕ ਹਫਤਾ ਬਾਅਦ ਜਿਹੜਾ ਆਰ ਆਰ 바ਵਾ ਕਾਲਜ ਹੈ ਬੜਾ ਮਸ਼ਹੂਰ ਇੱਥੇ ਹੈਗਾ ਪਟਾਲੇ ਦੇ ਵਿੱਚ ਉਦੀ ਕੰਦਾਂ ਤੇ ਉੱਤੇ ਵੀ ਇਹੀ ਸ਼ਬਦਾਂ ਉਲੀ ਲਿਖੀ ਗਈ ਹੈ ਅਸੇ ਵੀ ਤਾਂ ਜਦੋਂ ਪੁਰਾਣਾ ਜਿਹੜਾ ਇਨਸੀਡੈਂਟ ਹੈਗਾ 23 ਤਰੀਕ ਵਾਲਾ ਜਦੋਂ ਉੱਥੇ ਉਹ ਲਿਖਿਆ ਗਿਆ ਉਹਦੀ ਜਿਹੜੀ ਵੀਡੀਓ ਹੈ ਜਿਹੜਾ ਟੈਰਿਸਟ ਗੁਰਪਤਵੰਤ ਪੰਨੂ ਹੈ ਉਹਨੇ ਉਸ ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰਤਾ ਇੱਕ ਵੀਡੀਓ ਵੀ ਪਾਈ ਉਹਦੇ ਵਿੱਚ ਹੀ ਟੂਕ ਦਾ ਰਿਸਪੌਂਸਿਬਿਲਟੀ ਆਫ ਦਾ ਇਨਸੀਡੈਂਟ ਉਹਨੇ ਉਸ ਦੀ ਜ਼ਿੰਮੇਵਾਰੀ ਲਈ ਅਨ ਜਦੋਂ 30 ਤਰੀਕ ਦਾ ਇਨਸੀਡੈਂਟ ਹੁੰਦਾ ਹੈ ਜਿਹੜਾ ਬਟਾਲੇ 메ਨ ਸ਼ਹਿਰ ਚ ਹੋਇਆ ਉਸ ਤੋਂ ਬਾਅਦ ਇਸ ਚੀਜ਼ ਦੀ ਸੀਰੀਅਸ ਨੂੰ ਸਮਝਦੇ ਹੋਏ ਅਸੀਂ ਐਸਪੀ ਡੀ ਸਾਹਿਬ ਦੇ ਸੁਪਰਵੀਜ਼ਨ ਦੇ ਤਹਿਤ ਅਲੱਗ-ਅਲੱਗ ਟੀਮਸ ਬਣਾਈਆਂ ਟੀਮਸ ਦੇ ਵਿੱਚ ਸਾਡੇ ਡੀਐਸਪੀ ਡੀ ਡੀਐਸਪੀ ਸਿਟੀ ਅਸੀਂ ਕਿ ਸੀਆਈਏ ਇਨਚਾਰਜ ਪਲੱਸ ਇਹਨਾਂ ਦੀ ਜਿਹੜੀ ਟੀਮ ਹੈ ਉਹ ਸਾਡੇ ਐਸਐਚਓ ਸਿਟੀ ਇਹ ਵੀ ਸ਼ਾਮਲ ਸੀਗੇ ਤਾਂ ਇਹਨਾਂ ਨੇ ਫਿਰ ਅਲੱਗ-ਅਲੱਗ ਪਹਿਲੂਆਂ ਤੇ ਕੰਮ ਕਰਦੇ ਹੋਏ ਬਹੁਤ ਟੈਕਨੀਕਲ ਐਂਡ ਹਿਊਮਨ ਐਂਡ ਤੇ ਕੰਮ ਕਰਦੇ ਹੋਏ ਇਹਦੇ ਵਿੱਚ ਕੇਸ ਨੂੰ ਟਰੇਸ ਕਰ ਲਿਆ ਤਾਂ ਇਹਦੇ ਵਿੱਚ ਫਿਰ ਜਦੋਂ ਸ਼ੁਰੂ ਦੇ ਵਿੱਚ ਬੰਦੇ ਫੜੇ ਗਏ ਤਾਂ ਗਾਂ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ 7 ਬੰਦੇ ਫੜੇ ਗਏ ਸੋ ਜਦੋਂ ਬੰਦੇ ਫੜੇ ਗਏ ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਛ ਵੀ ਕੁਐਸਚਨਿੰਗ ਹੋਈ ਤਾਂ ਇਹਨਾਂ ਨੇ ਇਹ ਡਿਸਕਲੋਸ ਕਰਤਾ ਇੱਕ ਅਬੇ ਪ੍ਰਤਾਪ ਸਿੰਘ ਹੈ ਉਰੁਪਰਾਜਾ ਹੈ ਰੋਵਾਲ ਜੋ ਕਿ ਆਰਮੀਨੀਆ ਦੇਸ਼ ਦੇ ਵਿੱਚ ਹੈ ਤਾਂ ਇਹਨਾਂ ਨੇ ਇਹ ਸਾਰਾ ਉਹਦੇ ਕਹਿੰਦੇ ਕੀਤਾ ਸੀਗਾ ਹੀ ਇਜ਼ ਦਾ ਸੇਮ ਪਰਸਨ ਜਿਹੜਾ ਅ ਗ੍ਰੈਨੀਟ ਅਟੈਕ ਦੇ ਵਿੱਚ ਵੀ ਪਿੱਛੇ ਫੀਚਰ ਹੋਇਆ ਸੀਗਾ ਜਿਹੜਾ ਕਿਲੇ ਲਾਲ ਸਿੰਘ ਵਾਲਾ ਹੈਗਾ ਤਾਂ ਇਸ ਰਾਜਾ ਹੈਰੋਵਾਲ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਰੀਬਨ 14000 ਰੁਪਏ ਜਮ੍ਹਾਂ ਕਰਤੇ ਸੀਗੇ ਤਾਂ ਆਊਟ ਆਫ ਦੋਜ਼ ਫੰਡਸ ਇਹਨਾਂ ਨੇ ਉਹ ਪੇਂਟ ਵੀ ਖਰੀਦਿਆ ਜਿਹਦੇ ਨਾਲ ਇਹਨਾਂ ਨੇ ਉਹ ਲਿਖਦਾ ਸੀਗਾ ਬਾਕੀ ਇਹਨਾਂ ਨੇ ਕੁਝ ਆਪਸ ਵਿੱਚ ਡਿਸਟ੍ਰਿਬਿਊਟ ਕਰ ਲਿਆ सो फार वी हैव अरेस्टेड सेवन ता एक आशू मसीह है एक हरप्रीत सिंह है रिंकू है जार्ज उर्फ मनी है विकी है शमशेर उर्फ शेरा है आ, सोरो आ, ਪੁੱਤਰ ਕੁਲਵੰਤ ਹੈ ਇਹਨਾਂ ਦੀ ਪ੍ਰੋਪਰ ਡੀਟੇਲਸ ਪ੍ਰਸ਼ਨੋਟ ਦੇ ਵਿੱਚ ਹੈਗੀਆਂ ਐਂਡ ਇਸ ਤੋਂ ਅਲਾਵਾ ਵੀ ਇਹਦੇ ਵਿੱਚ ਤਿੰਨ ਹੋਰ ਦੋਸ਼ੀ ਹੈਗੇ ਨੇ ਜਿਹੜੇ ਅਸੀਂ ਇਹਦੇ ਵਿੱਚ ਨਾਮਜ਼ਦ ਕਰਦੇ ਹੈਗੇ ਉਹਨਾਂ ਦਾ ਮੈਂ ਆਈਡੈਂਟੀਟੀ ਡਿਸਕਲੋਸ ਨਹੀਂ ਕਰਨਾ ਚਾਹੁੰਦਾ ਸੋ ਕਰੀਬਨ ਇਹਦੇ ਵਿੱਚ 10 ਬੰਦੇ ਫਿਲਹਾਲ ਜਿਹੜੇ ਹੈਗੇ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏ ਹੈ 7 ਅਸੀਂ ਗ੍ਰਿਫਤਾਰ ਕਰ ਲਏ ਹੈਗੇ ਨੇ ਪਰ ਇਹਦੇ ਵਿੱਚ ਜਿਹੜੀ ਇੱਕ ਵੱਡਾ ਛੜੀਅੰਤਰ ਸੀਗਾ ਇੱਕ ਵੱਡੀ ਕਾਂਸਪੀਰੇਸੀ ਸੀਗੀ ਤਾਂ ਉਹ ਅਸੀਂ ਉਹਦਾ ਪਰਦਾ ਫਾਸ਼ ਹੋਇਆ ਐਂਡ ਇੰਟਰਸਟਿੰਗਲੀ ਇਹਦੇ ਵਿੱਚ ਜਿਹੜੇ ਅਕਿਊਜ਼ ਹੈਗੇ ਨੇ ਦੇ ਆਰ ਦਾ ਫਰਸਟ ਟਾਈਮ ਅਕਿਊਜ਼ ਯਾਨੀ ਤਾਂ ਪੁਰਾਣਾ ਪਿਛੋਕੜ ਨਹੀਂ ਹੈ ਕ੍ਰਾਈਮ ਦਾ ਤਾਂ ਇਹਨਾਂ ਨੂੰ ਇਹ ਆਪਣੀ ਆਰਗੇਨਾਈਜੇਸ਼ਨਸ ਦੇ ਵਿੱਚ ਪੈਸਿਆਂ ਦੇ ਇਟ ਵਾਸ ਰਿਕਰੂਟ ਕਰ ਰਹੇ ਸੀਗੇ ਤਾਂ ਟਾਈਮਲੀ ਇਹਨੂੰ ਬਟਾਲਾ ਪੁਲਿਸ ਨੇ ਟੀਮ ਨੇ ਵਧੀਆ ਕੰਮ ਕਰਦੇ ਇਸ ਮਾਡੂਲ ਨੂੰ ਬਸਟ ਕਰਤਾ ਸੋ ਥੈਟ ਸਾਡਾ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਫॉर ਫਰਦਰ ਜਿਹੜੇ ਇਨਸੀਡੈਂਟਸ ਹੋ ਸਕਦੇ ਸੀਗੇ ਉਹਨਾਂ ਨੂੰ ਅਸੀਂ ਰੋਕਤਾ ਸਾਰੇ ਨੇ ਇਹ ਜਿ ਕਿੰਨੀ ਹੈ ਸਾਰੇ ਦੇ ਲੱਗਦਾ ਨਹੀਂ ਕਿ ਸਿਰਫ ਪੈਸੇ ਕਰਕੇ ਇਹ ਮਨੋਪੀ ਇਹ ਚ ਫਸੇ ਆ ਕਿਉਂਕਿ ਜੇ ਖਾਲਸਤਾਨ ਜਿੰਦਾਬਾਦ ਦੀ ਗੱਲ ਕਰੀਏ ਤੇ ਕੈਮਰਾ ਤੇ ਦਿਖਾਏਗਾ ਸਾਰੇ ਕਟਿੰਗ ਜੀ ਆਏ ਹਾਲਾਂਕਿ ਉਹਦੇ ਮੁੱਦੇ ਕੁਝ ਹੋਰ ਹੁੰਦੇ ਖਾਲਸਤਾਨ ਦੇ ਨਹੀਂ ਇਹਦੇ ਵਿੱਚ ਮੈਂ ਜਿਸ ਤਰ੍ਹਾਂ ਦੱਸਦਾ ਸੀਗਾ ਕਿ ਇੱਕ ਪ੍ਰਾਇਮਰੀ ਜਿਹੜਾ ਮੋਟਿਵ ਹੈ ਉਹ ਪੈਸੇ ਵੀ ਟ੍ਰਾਂਸਫਰ ਹੋਏ ਹੈ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਉਹ ਸਾਰੀ ਚੀਜ਼ਾਂ ਐਸਟੈਬਲਿਸ਼ ਹੋਈਆਂ ਹੈ ਤਾਂ ਕਿਤੇ ਨਾ ਕਿਤੇ ਪੈਸਾ ਵੀ ਇਹਦੇ ਵਿੱਚ ਪ੍ਰੋਪਰ ਇੱਕ ਮੋਟਿਵ ਹੈ ਇਹ ਜਿ ਕਿੰਨੀ ਸਾਰੇ ਏਜ ਇਹਨਾਂ ਦੀ ਮਤਲਬ 20 ਤੋਂ 25 ਸਾਲ ਦੇ ਦਰਮਿਆਨ ਸਰ ਇਹ ਬਸ ਲੋਕ ਇਹਨਾਂ ਦੀ ਅਪਰਚ ਚੇਨ ਕਿਸ ਤਰ੍ਹਾਂ ਬਣੀ ਕਿੱਥੋਂ ਸ਼ੁਰੂ ਹੋਏ ਔਰ ਕਿਤਾ ਅਪਰਚ ਹੋਏ ਸਾਰੇ ਆ ਬੇਸਿਕਲੀ ਇੱਕ ਜਿਹੜਾ ਅ ਅਜੇ ਨਾਮ ਕਰਕੇ ਇੱਕ ਇੱਕ ਬੰਦਾ ਹੈ ਜਿਹਦਾ ਜਿਹੜਾ ਰਾਜਾ ਹੈਰੋ ਵਾਲ ਹੈ ਉਹਦੇ ਨਾਲ ਟੱਚ ਸੀਗਾ ਸੋ ਮੀਨ ਉਹ ਆਪਸ ਵਿੱਚ ਕਮਿਊਨੀਕੇਟ ਕਰਦੇ ਸੀਗੇ ਫਿਰ ਆ ਜਿਹੜੇ ਬਾਕੀ ਬੰਦੇ ਹੈ ਇਹ ਉਹਦਾ ਫਰਦਰ ਫਰੈਂਡ ਸਰਕਲ ਹੈ ਸਰ ਉਹਨਾਂ ਦੇ ਫੈਮਿਲੀ ਕਾਰਨ ਕੀ ਨਾਰਮਲ ਹੰਦਲ ਬੈਕਗ੍ਰਾਉਂਡ ਤੋਂ ਆਏ ਹੈ ਸਾਰੇ ਸਾਰੇ ਪੜਦੇ ਪੜੇ ਨਹੀਂ ਆ ਸਾਰੀ ਡੀਟੇਲ ਜਿਹੜੀ ਹੈਗੀ ਅਬਾਊਟ ਅਕਿਊਜ਼ ਦੀ ਸਾਰੀ ਪ੍ਰੈਸ ਨੋਟ ਦੇ ਵਿੱਚ ਦਿੱਤੀਆਂ ਗਈਆਂ ਜਿਸ ਤਰ੍ਹਾਂ ਰਿਹਾਈਸ਼ ਪੁੱਤਰ ਇਹਨਾਂ ਦਾ ਏਜ ਬ੍ਰੈਕਟ ਕੀ ਹੈ ਇਹਨਾਂ ਦੀ ਪੇਰੈਂਟੇਜ ਕੀ ਹੈ ਸਾਰਾ ਉਹ ਸਾਰੀ ਦਿੱਤੀ ਹੋਈ ਇਨਫੋਰਮੇਸ਼ਨ ਸਰ ਕੰਮ ਕੀ ਕਰਦੇ ਆ ਵੈਸੇ ਵਾਹ ਪ੍ਰੈਸ ਨੋਟ ਦੇ ਵਿੱਚ ਹੈਗਾ ਸਰ ਕਿੰਨੇ ਵੇ ਨਿਕਲਦੇ ਸੀ ਸਵੇਰ ਨੂੰ ਇਜਰੋ ਕਰਦੇ ਸੀ ਲਿਖਦੇ ਸੀਗੇ ਇਹ ਜਿਹੜੇ ਇਨਸੀਡੈਂਟs ਦਰਮਿਆਨੀ ਰਾਤ ਕਰੀਬਨ 2 ਵਜੇ 3 ਵਜੇ ਦੇ ਇਨਸੀਡੈਂਟs ਆ ਤਿੰਨੇ ਜਿਹੜੇ ਹੈਗੇ ਇੱਕ ਇਥੇ ਰੇਲਵੇ ਸਟੇਸ਼ਨ ਦਾ ਉਥੇ ਮੰਦਿਰ ਦੇ ਬਾਹਰ ਜਿਹੜਾ ਇਹਨਾਂ ਨੇ ਲਿਖਿਆ ਸੀਗਾ ਇਹ ਬਿਲ ਜਿਹੜਾ ਕਾਲਜ ਦੇ ਬਾਹਰ ਲਿਖਿਆ ਸੀ ਸਰ ਨੌਜਵਾਨ ਉਹਨੂੰ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਇਹ ਜਸਟ ਇੱਕ ਫਸੇ ਲੱਗਦੇ ਅਕੋਰਡਿੰਗ ਤੁਹਾਡੇ ਵੀ ਤਾਂ ਸਾਡੀ ਵੀ ਸੋਚ ਦੇ ਮੁਤਾਬਕ ਇਹ ਸਰਫਿਕ ਪੈਸੇ ਕਰਕੇ ਜਾਂ ਕਿਸੇ ਗੱਲਾਂ ਕਰਕੇ ਫਸ ਗਏ ਨੌਜਵਾਨ ਉਹਨੂੰ ਕੀ ਫੀਲ ਕਰਨਾ ਚਾਹੋਗੇ ਛੋਟੀ ਉਮਰ ਹੈ ਨੀ ਨੌਜਵਾਨ ਕੋਮ ਜਿਹੜਾ ਹੈ ਬੜਾ ਮਤਲਬ ਸਮਾਰਟ ਹੈ ਤਾਂ ਇਹੋ ਜੀ ਗੱਲਾਂ ਦੇ ਵਿੱਚ ਕੁਝ-ਕੁਝ ਸਾਡੇ ਮੁੰਡੇ ਆ ਜਾਂਦੇ ਨੇ ਜਿਸ ਤਰ੍ਹਾਂ ਮੈਂ ਬਰੀਬੀ ਕਰ ਰਹਾ ਸੀਗਾ ਕਿ ਪੈਸੇ ਦੇ ਲਾਲਚ ਦੇ ਆ ਵਜ਼ ਇਹਨਾਂ ਕੋਲੋਂ ਇਹ ਕੰਮ ਕਰਾਇਆ ਗਿਆ ਬਾਕੀ ਇਹਨਾਂ ਨੂੰ ਨਾਲ ਦੇ ਨਾਲ ਇਹ ਅਲੱਗ-ਅਲੱਗ ਐਨਕ੍ਰਿਪਟਿਡ ਮੀਡੀਅਮਸ ਦੇ ਰਾਹੀਂ ਬ੍ਰੇਨ ਵਾਸ਼ ਵੀ ਕਰਦੇ ਹੈ ਉਸ ਤੋਂ ਬਾਅਦ ਪੈਸੇ ਦਾ ਲਾਲਚ ਵੀ ਦਿੰਦੇ ਇਹਨਾਂ ਨੂੰ ਤਿਆਰ ਕਰਦੇ ਹੈ ਇਹ ਕੰਮ ਕਰਨ ਲਈ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਇਹਦਾ ਨਤੀਜਾ ਕੀ ਹੋਣਾ ਹੈ ਬਟ ਫਿਰ ਵੀ ਸਾਡੀ ਕੁਝ-ਕੁਝ ਇਹੋ ਜੇ ਨੌਜਵਾਨ ਇਹ ਕੰਮ ਕਰਦੇ ਹੈ ਸੋ ਮੇਰੀ ਤਾਰੀਫ਼ ਨਹੀਂ ਹੋਗੀ ਕਿ ਆ ਜਿਹੜੇ ਬਾਹਰ ਰੱਖ ਕੇ ਇਸ ਤਰ੍ਹਾਂ ਦੇਸ਼ ਵਿਰੋਧੀ ਗਤੀਵਿਧੀਆਂ ਤੁਹਾਡੇ ਕੋਲ ਕਰਾ ਰਹੇ ਤਾਂ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਹਰਜਾਨ ਹੈ ਜਿਹੜਾ ਨੁਕਸਾਨ ਹੈ ਉਹਨਾਂ ਬੰਦਿਆਂ ਦਾ ਹੀ ਮੁੰਡਾ ਜਿਹੜੇ ਗਰਾਊਂਡ ਤੇ ਇਹ ਕਰਦੇ ਸਰ ਇਹਨਾਂ ਨੇ ਹੋਰ ਵੀ ਕਿਤੇ ਇਦਾਂ ਦੇ ਕੰਮ ਕੀਤੇ ਨਹੀਂ ਨਹੀਂ ਫਿਲਹਾਲ ਇਹੀ ਜਿਹੜੇ ਤਿੰਨ ਇਨਸੀਡੈਂਟਸ ਆ ਇਹ ਨਾਰੇ ਕਿਦੋਂ ਸਰ ਇੱਕ ਕਨਸਟੈਂਟ ਦੇ ਨਾਰੇ ਤਰੀਕੇ ਤੋਂ ਬਾਅਦ ਜਿਹੜੀ ਹੋਮ ਇਨਵੈਸਟੀਗੇਸ਼ਨ ਦੇ ਅਧਿਕਾਰਾਂ ਦਾ ਵੀ ਸਾਹਮਣਾ ਹੈ ਕਿ ਹੋਮੀ ਕੁਰੀਏ ਸੀਗਨਾਂ ਦਾ ਪਲਾਂਟ ਨਹੀਂ ਤੁਸੀਂ ਦੇਖੋ ਨਾ ਇਹਨਾਂ ਨੇ ਪਹਿਲਾਂ ਇੱਕੋ ਹੀ ਰਾਤ ਦੋ ਇਨਸੀਡੈਂਟਸ ਕਰਦੇ ਤਾਂ ਉਦੋਂ ਤੱਕ ਨਹੀਂ ਫੜੇ ਗਏ ਸੀ ਇਹ ਇਹ 23 ਦੀ ਗੱਲ ਹੈ ਜਦੋਂ ਨਹੀਂ ਫੜੇ ਗਏ ਅਸੀਂ ਇਨਵੈਸਟੀਗੇਟ ਕਰ ਰਹੇ ਸੀਗੇ ਇਹਨਾਂ ਨੂੰ ਟਾਈਮ ਮਿਲ ਗਿਆ ਇਹਨਾਂ ਨੇ 29 ਤਰੀਕ ਨੂੰ ਫਿਰ ਕਰਤਾ ਸੋ ਵੇਰੀ ਲਾਈਕਲੀ ਕਿ ਇਹਨਾਂ ਨੇ ਫਿਰ ਕਰਦੇ ਸੀਗੇ ਕੋਈ ਨਾ ਕੋਈ ਵਾਰਦਾਤ ਕਿਉਂਕਿ ਡਾਇਰੈਕਸ਼ਨਸ ਇਹਨਾਂ ਨੂੰ ਮਿਲ ਰਹੇ ਸੀਗੇ ਬਾਹਰੋਂ ਆ ਰਹੇ ਸੀਗੀਆਂ ਸੋ ਟਾਈਮਲੀ ਬਸਟ ਹੋ ਗਿਆ ਤਾਂ ਜਿਹੜਾ ਅੱਗੇ ਕਰ ਸਕਦੇ ਸੀ ਉਹ ਹੋ ਗਿਆ ਸਰ ਇਹ ਲੱਗਦਾ ਨਹੀਂ ਕਿ ਜਿਵੇਂ ਗੈਰਜ਼ ਦੇ ਪੈਸੇ ਵੀ ਬਣਾ 14000 ਕੀ ਮੌਕੇ 7 ਜਾਣਿਆਂ ਦੇ ਵਿੱਚ ਸ਼ੈਡ ਵਾਇਡ ਇਸ਼ੂ ਕਰਦੇ ਕਿ ਲੱਗਦਾ ਮਾਈਂਡ ਵਾਸ਼ ਵੀ ਇਸ਼ੂ ਹੋ ਸਕਦਾ ਨਹੀਂ ਡੈਫੀਨਿਟਲੀ ਦੋਨੋਂ ਚੀਜ਼ਾਂ ਹੁੰਦੀਆਂ ਹਨ ਇੱਕ ਤਾਂ ਇਹਨਾਂ ਨੂੰ ਇੱਕ ਬੰਦੇ ਨੂੰ ਪਹਿਲਾਂ ਇਹ ਪ੍ਰੋਪਰ ਸਕਾਊਟਿੰਗ ਕਰਦੇ ਹੈ ਉਹ ਪਿਕਅਪ ਕਰਦੇ ਹੈ ਉਹ ਉਹਦਾ ਓਰੀਐਂਟੇਸ਼ਨ ਦੇਖਦੇ ਹੈ ਉਹਨੂੰ ਥੋੜਾ ਬ੍ਰੇਨ ਵਾਸ਼ ਕਰਦੇ ਹੈ ਫਿਰ ਨਾਲ ਦੇ ਨਾਲ ਪੈਸੇ ਦਾ ਆਦਾਨ ਪ੍ਰਦਾਨ ਵੀ ਹੁੰਦਾ ਉਹਨਾਂ ਨੂੰ ਪੈਸੇ ਵੀ ਭੇਜਦੇ ਹੈ ਅਚਨ ਗ੍ਰਿਪਤਾਰ ਕਿੱਥੋਂ ਕੀਏ ਗ੍ਰਿਫਤਾਰੀ ਇਹਦੇ ਚ ਆਈ ਐਮ ਨਾਟ ਸ਼ੋਰ ਬਟ ਪ੍ਰੈਸ ਰੋਟ ਦੇ ਵਿੱਚ ਡੀਟੇਲਸ ਹੈ ਜੀ